D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। nabha ਦੇ ਵਿੱਚ police ਇੱਕ ਦੁਕਾਨ ਦੇ ਵਿੱਚ ਰੇਡ ਕਰਨ ਜਾਂਦੀ ਹੈ, ਪਰ ਰੇਡ ਕਰਦੇ ਹੋਏ ਜਦੋਂ police ਦੁਕਾਨ ਦੇ ਅੰਦਰ ਵੜਦੀ ਹੈ ਤਾਂ ਬਾਹਰ ਸ਼ਰਾਰਤੀ ਅਨਸਰਾਂ ਵੱਲੋਂ ਸ਼ਟਰ ਲਗਾ ਦਿੱਤਾ ਜਾਂਦਾ ਹੈ, ਜਿਹਦੇ ਚੱਲਦੇ ਜਿਹੜੇ ਐਸਐਚਓ ਸੀਗੇ ਮੌਕੇ ਦੇ ਉਹ ਗੁੱਸੇ ਦੇ ਵਿੱਚ ਆ ਜਾਂਦੇ ਨੇ ਤੇ ਉਹਨਾਂ ਵੱਲੋਂ ਕਈ ਸਵਾਲ ਖੜੇ ਕੀਤੇ ਗਏ ਨੇ। ਉਹਨਾਂ ਕਿਹਾ ਕਿ police ਨੂੰ ਧਮਕੀਆਂ ਦਿੱਤੀਆਂ ਗਈਆਂ ਸੀ ਵੀ ਤੁਸੀਂ ਰੇਡ ਕਰੋਗੇ ਅਸੀਂ ਤੁਹਾਨੂੰ ਦੇਖ ਲਾਂਗੇ, ਤੇ ਹੋਰ ਕੀ ਕੁਝ ਕਿਹਾ ਉਹ ਤੁਹਾਨੂੰ ਵੀ ਸੁਣਾਉਂਦੇ ਆ।
ਸਭ ਤੋਂ ਪਹਿਲਾਂ ਤਾਂ ਜੀ ਸਾਡੇ ਕੋਲ ਇੱਕ ਦਰਖਾਸਤ ਮਸੂਲ ਹੋਈ ਸੀ, ਜੋ ਸੀਗੀ through SSP Patiala regarding copyright. ਉਹਦੇ ਵਿੱਚ ਇਹ ਸੀਗਾ ਜੀ ਕਿ ਕੋਈ ਜਾਅਲੀ ਸਮਾਨ ਤਿਆਰ ਕਰਕੇ ਵੇਚਿਆ ਜਾ ਰਿਹਾ ਨਾਭੇ ਸ਼ਹਿਰ ਵਿੱਚ। ਉਸ ਰਿਗਾਰਡਿੰਗ ਅਸੀਂ ਸਭ ਤੋਂ ਪਹਿਲਾਂ 37 number FIR under section 63 65 copyright act ਦਰਜ ਰਜਿਸਟਰ ਕੀਤਾ। ਉਸ ਤੋਂ ਬਾਅਦ ਅਸੀਂ ਉਸ 'ਤੇ ਰੇਡ ਕਰਨ ਗਏ ਸੀਗੇ। ਜਿਹੜੇ ਕੰਪਨੀ ਦੇ ਰਿਪਰੈਜ਼ੈਂਟੇਟਿਵ ਆਏ ਸੀਗੇ, ਉਹਨਾਂ ਦੀ ਨਿਸ਼ਾਨਦੇਹੀ ਤੇ ਅਸੀਂ ਦੁਕਾਨ 'ਚੋਂ ਸਮਾਨ ਰਿਕਵਰ ਕਰਨਾ ਸ਼ੁਰੂ ਕੀਤਾ। ਅਸੀਂ ਆਪਣਾ ਜਿੱਥੇ ਪ੍ਰੋਸੈਸ ਕਰ ਰਹੇ ਸੀਗੇ, police ਆਪਣੀ ਕਾਰਵਾਈ ਕਰ ਰਹੀ ਸੀਗੀ, ਐਂਡ ਇਸ ਦੌਰਾਨ ਬਾਹਰ ਕਈ ਹੁੱਲੜਬਾਜ਼ ਲੋਕ ਤੇ ਕਈ ਸ਼ਰਾਰਤੀ ਅਨਸਰ ਇਕੱਠੇ ਹੋਣੇ ਸ਼ੁਰੂ ਹੋ ਗਏ, ਜਿਨ੍ਹਾਂ ਨੇ ਕਾਫੀ police ਤੇ ਦਬਾਅ ਪਾਉਣਾ ਸ਼ੁਰੂ ਕੀਤਾ ਅਤੇ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਕਿ ਤੁਸੀਂ ਇਹ ਪਰਚਾ ਕਿਵੇਂ ਦੇਤਾ, ਤੁਸੀਂ ਸਮਾਨ ਲਿਜਾ ਕੇ ਦਿਖਾਓ, ਤੁਸੀਂ ਸਾਡੇ ਬੰਦੇ ਲਿਜਾ ਕੇ ਦਿਖਾਓ, ਅਸੀਂ ਤੁਹਾਨੂੰ ਦੱਸਾਂਗੇ ਤੁਸੀਂ ਕੌਣ ਹੁੰਨੇ ਉਰੇ ਕੁਝ ਕਰਨ ਵਾਲੇ। ਜਿਸ ਤੇ ਉਹਨਾਂ ਨੂੰ ਬਾਰ-ਬਾਰ ਸਮਝਾਇਆ ਗਿਆ, ਸਾਰੇ ਪ੍ਰੋਸੈਸ ਬਾਰੇ FIR ਵੀ ਉਹਨਾਂ ਨੂੰ ਦਿਖਾਈ ਗਈ ਕਿ ਸਭ ਕੁਝ ਦਰਜ ਰਜਿਸਟਰ ਕਰਕੇ ਵਿਦ ਲਾਅ ਹੋ ਰਿਹਾ, ਇਹ ਕੁਝ ਗਲਤ ਨਹੀਂ ਹੋ ਰਿਹਾ। ਪਰ ਉਹ ਨਹੀਂ ਮੰਨੇ। ਉਹ ਦੁਕਾਨ ਦੇ ਸ਼ੀਸ਼ੇ ਦੇ ਵਿੱਚ ਧੱਕੇ ਮਾਰ-ਮਾਰ ਕੇ ਅੰਦਰ ਆਉਣਾ ਸ਼ੁਰੂ ਕੀਤਾ। ਉਹਨਾਂ ਨੇ police ਦੀ ਚੱਲਦੀ ਹੋਈ ਕਾਰਵਾਈ ਵਿੱਚ ਵਿਘਨ ਪਾਈ ਆ। ਉਸ ਤੋਂ ਬਾਅਦ ਜਿਹੜੇ ਮੁਲਾਜ਼ਮ ਉਹਨਾਂ ਨੂੰ ਰੋਕ ਰਹੇ ਸੀ ਵੀ ਸਾਡੀ ਕਾਰਵਾਈ ਵਿੱਚ ਡਿਸਟਰਬੈਂਸ ਨਾ ਕਰੋ, ਸਾਡੀ ਰਿਕਾਰਡਿੰਗ ਚੱਲ ਰਹੀ ਆ ਕਾਰਵਾਈ ਦੀ, ਉਹਦੇ ਵਿੱਚ ਉਹਨਾਂ ਨੇ ਧੱਕੇ ਮਾਰ ਕੇ ਮੁਲਾਜ਼ਮਾਂ ਨਾਲ ਵੀ ਹੱਥੋਂ ਪਾਈ ਕੀਤੀ ਹੈ, ਵਰਦੀਆਂ ਨੂੰ ਹੱਥ ਪਾਇਆ ਮੁਲਾਜ਼ਮਾਂ ਦੀ। ਜਦੋਂ ਇਸ ਸਭ ਤੋਂ ਬਾਅਦ ਵੀ ਅਸੀਂ ਉਹਨਾਂ ਨੂੰ ਬਾਹਰ ਕੱਢਿਆ ਔਖੇ ਸੌਖੇ, ਉਸ ਤੋਂ ਬਾਅਦ ਉਹਨਾਂ ਨੇ ਬਾਹਰੋਂ ਸ਼ਟਰ ਲਾਉਣ ਦੀ ਕੋਸ਼ਿਸ਼ ਕੀਤੀ ਅਤੇ ਧਮਕੀਆਂ ਦਿੱਤੀਆਂ ਵੀ ਤੁਸੀਂ ਉਰੇ ਤੋਂ ਜਾ ਕੇ ਦਿਖਾਓ, ਸਮਾਨ ਲਿਜਾ ਕੇ ਦਿਖਾਓ, ਅਸੀਂ ਤੁਹਾਨੂੰ ਉਰੇ ਦੁਕਾਨ ਦੇ ਵਿੱਚ ਹੀ ਸ਼ਟਰ ਲਾ ਕੇ ਬੰਦ ਕਰ ਦਾਂਗੇ। ਇੰਨੇ ਵਿੱਚ police ਆਪਣੀ ਮੁਸਤੈਦੀ ਨਾਲ ਬਾਹਰ ਨਿਕਲੀ ਅਤੇ ਉਹਨਾਂ ਨੂੰ ਸਾਰਿਆਂ ਨੂੰ ਉੱਥੋਂ ਭਜਾਇਆ। ਇਸ ਕਰਕੇ ਫਿਰ ਉਹ ਸਾਰੇ ਜਿਹੜੀ ਪਾਰਟੀ ਬਾਹਰ ਸੀਗੀ ਹੁੱਲੜਬਾਜ਼ਾਂ ਦੀ, ਉਹਨਾਂ ਦੇ ਉੱਤੇ ਫਿਰ ਅਨਨੋਨ ਬੰਦਿਆਂ ਤੇ 40 ਤੋਂ 45 ਅਨਨੋਨ ਬੰਦੇ ਨੇ ਅਤੇ ਉਹਨਾਂ ਵਿੱਚੋਂ 7 ਬਾਈ ਨੇਮ ਨੇ, ਜਿਨ੍ਹਾਂ ਦੇ ਖਿਲਾਫ ਅਸੀਂ ਥਾਣੇ 38 ਨੰਬਰ FIR ਥਾਣਾ ਕੋਤਵਾਲੀ nabha ਦਰਜ ਰਜਿਸਟਰ ਕੀਤੀ ਹੈ, ਜੋ ਕਿ ਹੈ ਅੰਡਰ ਸੈਕਸ਼ਨ 127(2), 132, 221 BNS ਦੀ ਧਾਰਾ 'ਚ।
ਵੀ ਬਾਈ ਨੇਮ ਕਿਹੜੇ ਨੇ ਜੀ?
ਬਾਈ ਨੇਮ 7 ਬੰਦੇ ਨੇ ਜੀ: ਸੋਮਨਾਥ ਢੱਲ, ਰਮਨ ਗਾਰਮੈਂਟਸ ਦੇ ਓਨਰ ਨਰਿੰਦਰ, ਵਿਸ਼ਾਲ ਸ਼ਰਮਾ, ਸੁਭਾਸ਼ ਸਹਿਗਲ, ਅਮਨ ਬੋਰਾਵਾਲਾ ਤੇ ਭਾਰਤ। ਇਹ ਜਿਹੜੇ ਬਾਈ ਨੇਮ ਅਸੀਂ ਆਇਡੈਂਟੀਫਾਈ ਕੀਤੇ ਨੇ ਵੀਡੀਓਜ਼ ਚੋਂ। ਬਾਕੀ ਅਸੀਂ ਉੱਥੇ ਕਾਫੀ ਵੀਡੀਓਗ੍ਰਾਫੀ ਕੀਤੀ ਆ ਤੇ ਉਸ ਦੇ ਵਿੱਚੋਂ ਅਸੀਂ ਜਿਵੇਂ ਜਿਵੇਂ ਆਇਡੈਂਟੀਫਾਈ ਕਰੀ ਜਾਵਾਂਗੇ, ਉਵੇਂ ਉਵੇਂ ਅਸੀਂ ਉਹਨਾਂ ਨੂੰ ਬਾਈ ਨੇਮ ਵਿੱਚ ਪਰਚੇ ਤੇ ਪਾਈ ਜਾਵਾਂਗੇ।
ਮਕਸਦ ਕੀ ਸੀ ਉਹਨਾਂ ਦਾ ਵੀ ਤੁਹਾਨੂੰ ਬੰਦ ਕਰਨ ਦਾ ਦੁਕਾਨ 'ਚ?
ਉਹਨਾਂ ਦਾ ਮਕਸਦ ਸੀਗਾ ਜੀ ਸਾਨੂੰ police ਨੂੰ ਇੱਕ ਤਰ੍ਹਾਂ ਨਾਲ ਦਬਾਉਣਾ, ਜਿਹੜਾ ਅਸੀਂ law of the land prevail ਕਰਨ ਗਏ ਸੀਗੇ ਉਸ ਦੇ ਵਿੱਚੋਂ ਵਿਘਨ ਪਾਉਣਾ ਚਾਹੁੰਦੇ ਸੀ ਅਤੇ ਉਹ ਇੱਕ ਪ੍ਰੈਸ਼ਰ ਪਾ ਕੇ ਇਕੱਠੇ ਹੋ ਕੇ police ਨੂੰ ਡਰਾਉਣਾ ਚਾਹੁੰਦੇ ਸੀ, ਧਮਕਾਉਣਾ ਚਾਹੁੰਦੇ ਸੀ।
ਫਰਦਰ ਕੀ ਕਾਰਵਾਈ ਕਰ ਰਹੇ ਹੋ?
ਫਰਦਰ ਜੀ ਉਹਨਾਂ ਤੇ ਪਰਚਾ ਦਰਜ ਹੋਇਆ ਜਿਨ੍ਹਾਂ ਤੇ, ਉਹਨਾਂ ਦੇ ਅਸੀਂ ਸਾਰਿਆਂ ਤੇ ਰੇਡ ਕੀਤੀ ਹੈ। ਉਹਨਾਂ ਦੀ ਸ਼ਾਪਸ ਤੇ, ਉਹਨਾਂ ਦੇ ਘਰਾਂ ਤੇ ਪ੍ਰੋਪਰ ਰੇਡ ਕੀਤੀ ਜਾ ਰਹੀ ਹੈ ਅਤੇ ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕੀਤਾ।
ਕੋਈ ਗ੍ਰਿਫਤਾਰ ਹੋਇਆ ਇਹਨਾਂ ਦੇ ਵਿੱਚੋਂ?
ਨਹੀਂ, ਹਲੇ ਨਹੀਂ ਜੀ ਹੋਇਆ, ਹਲੇ ਸਾਰੇ ਫਰਾਰ ਨੇ। ਘਰਾਂ ਤੇ ਲੋਕ ਲੱਗੇ ਹੋਏ ਨੇ, ਦੁਕਾਨਾਂ ਤੇ ਲੋਕ ਨੇ, ਅਸੀਂ ਰੇਡ ਕਰਕੇ ਆਏ ਹਾਂ। ਜਿਵੇਂ ਜਿਵੇਂ ਕੋਈ ਵੀ ਟਰੈਪ ਹੁੰਦਾ ਜਾਊਗਾ, ਅਸੀਂ ਉਹਨਾਂ ਨੂੰ ਅਰੈਸਟ ਪਾਉਂਦੇ ਜਾਵਾਂਗੇ।
ਕਾਨੂੰਨ ਕਿਉਂ ਹੱਥ 'ਚ ਲਿਆ?
ਜਿਵੇਂ ਹੁਣ ਪਤਾ ਨਹੀਂ ਜੀ ਹੁਣ ਇਹਨਾਂ ਦੇ ਕੀ ਉਹਨਾਂ ਦੇ ਮਨ 'ਚ ਮਨਸ਼ਾ ਸੀਗੀ, ਉਹਨਾਂ ਨੇ ਇਹ ਚੀਜ਼ ਕਿਉਂ ਸਟੈਪ ਲਿਆ ਤੇ ਕਿਉਂ ਕਾਨੂੰਨ ਆਪਣੇ ਹੱਥ 'ਚ ਲਿਆ, ਪਰ ਜੋ ਵੀ ਉਹਨਾਂ ਨੇ ਕੀਤਾ ਉਸ ਖਿਲਾਫ ਉਹਨਾਂ ਦੀ ਬਣਦੀ ਕਾਰਵਾਈ ਕੀਤੀ।
ਜਿਹੜਾ ਤੁਸੀਂ ਮਾਮਲਾ ਦਰਜ ਕੀਤਾ ਹੈ, ਉਹ police ਨੂੰ ਆਪਣੇ ਕੰਮ ਕਰਨ 'ਚ ਰੋਕਣ ਦਾ ਹੈ?
ਹਾਂਜੀ, ਇਹ ਧਾਰਾ ਹੈਗੀ ਆ ਜੀ police ਨੂੰ ਆਪਣੇ ਕੰਮ ਵਿੱਚ ਡਿਊਟੀ ਕਰਨ ਦੌਰਾਨ ਵਿਘਨ ਪਾਉਣਾ, police ਦੇ ਨਾਲ ਹੱਥੋਂ ਪਾਈ ਕਰਨਾ, ਉਹਨਾਂ ਦੀ ਵਰਦੀ ਨੂੰ ਹੱਥ ਪਾਉਣਾ ਅਤੇ ਇੱਕ ਧਾਰਾ ਜਿਹੜੀ ਲਾਈ ਆ ਜੀ ਉਹ ਅਸੀਂ ਲਾਈ ਆ ਜਿਹੜਾ ਸਾਨੂੰ ਬੰਦੀ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਬੰਦ ਜਗ੍ਹਾ ਦੇ ਵਿੱਚ ਸਾਨੂੰ ਸ਼ਟਰ ਲਾ ਕੇ ਬੰਦ ਕਰਦੇ, ਉਸ ਦੀ ਧਾਰਾ।
ਇਹ ਕਿੰਨਾ ਕੁ ਟਾਈਮ ਬੰਦ ਰਹੇ ਨੇ, ਬੰਦੀ ਰਹੇ ਮਤਲਬ?
ਬੰਦ ਹੋਣ ਨਹੀਂ ਦਿੱਤੇ ਨਾ ਜੀ ਅਸੀਂ, ਸ਼ਟਰ ਲਾ ਕੇ ਸਾਨੂੰ ਬੰਦ ਕੀਤਾ। ਤੁਹਾਨੂੰ ਮੈਂ ਵੀਡੀਓ ਸ਼ੇਅਰ ਕੀਤੀ ਆ, ਤੁਸੀਂ ਦੇਖ ਸਕਦੇ ਹੋ ਕਾਫੀ ਨੈਟ ਤੇ ਆ ਉਹ, ਉਹਦੇ ਵਿੱਚ ਦਿਖ ਰਿਹਾ ਵੀ ਉਹ ਸ਼ਟਰ ਬਿਲਕੁਲ ਥੱਲੇ ਤੱਕ ਆ ਗਿਆ ਸੀਗਾ ਤੇ ਅਸੀਂ ਸਾਡੀ police ਪਾਰਟੀ ਇੱਕਦਮ ਬਾਹਰ ਨਿਕਲੀ ਆ।
ਜਿੱਦਾਂ ਕਿ police ਵੱਲੋਂ 30-40 ਬੰਦਿਆਂ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਗਿਆ ਹੈ ਤੇ police ਸੀਸੀਟੀਵੀ ਫੁਟੇਜ ਦੇਖ ਰਹੀ ਹੈ ਵੀ ਕਿਹੜੇ ਅਨਸਰ ਸੀਗੇ ਜਿਨ੍ਹਾਂ ਵੱਲੋਂ ਇਹ ਹਰਕਤ ਕੀਤੀ ਗਈ ਹੈ। ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ police ਇਹਨਾਂ ਦੇ ਖਿਲਾਫ ਕੀ ਕਾਰਵਾਈ ਕਰਦੀ ਹੈ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।